ਹੜ੍ਹ ਪੀੜਤਾਂ ਵਾਸਤੇ ਰਾਹਤ ਸਮੱਗਰੀ ਲੈ ਕੇ ਜਾਂਦੇ ਕੁਝ ਸੰਸਥਾਵਾਂ, ਕਿਸਾਨ ਜਥੇਬੰਦੀਆਂ। ਡਾਕਟਰ ਸਾਹਿਬ, ਕਿੱਥੋਂ ਹੋ ਕੇ ਆਏ ਇਸ ਵਕਤ, ਕਿੱਥੇ?
ਅਸੀਂ ਇੱਥੇ ਹੀ ਆ, ਪਿੰਡ ਹਰੜਪੁਰ ਦੇ ਵਿੱਚ ਇੱਕ ਡੇਰਾ ਸੀਗਾ, ਉੱਥੇ ਆਪਣਾ ਪਸ਼ੂ ਸੀਗੇ ਉਹਨਾਂ ਦੇ ਕੋਲ ਔਰ ਕੁਛ ਹੈਗੇ ਸੀ ਕਿ ਉਹਨਾਂ ਨੂੰ ਵੈਸੇ ਹੀ ਰੁਕਣ ਜ਼ਰੂਰਤ ਸੀ, ਪਾਣੀ ਵਗੈਰਾ ਥੋੜ੍ਹੀ ਉੱਧਰੋਂ ਕਰਕੇ ਆਏ ਆ ਉਹਨਾਂ ਦੇ ਨਾਲ।
ਕਿੱਦਾਂ ਦੇ ਹਾਲਾਤ ਲੱਗ ਰਹੇ ਨੇ?
ਹਾਲਾਤ ਹਾਲੇ ਲਗਭਗ ਕੋਈ 4-4, 5-5 ਫੁੱਟ ਪਾਣੀ ਜਿਹੜਾ ਆ ਉਹ ਚੜ੍ਹਿਆ ਹੋਇਆ ਔਰ ਜਿਹੜੇ ਉਹਨਾਂ ਦੇ ਪਰ ਜਿਹੜੇ ਘਰ ਆ, ਘਰਾਂ ਦੇ ਵਿੱਚੋਂ ਪਾਣੀ ਜਿਹੜਾ ਆ ਇਸ ਟਾਈਮ ਜਿਹੜਾ ਉਹ ਬਾਹਰ ਆ ਰਿਹਾ।
ਫੇਸ ਨਹੀਂ ਰਿਹਾ।
ਨਹੀਂ, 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 ਕੋਈ ਨਹੀਂ ਜੀ, ਬੋਟ ਆਰਾਮ ਨਾਲ ਸਿੱਧੀ ਸਿੱਧੀ ਚਲੇਗੀ, ਕੋਈ ਇਹਦੇ ਵਿੱਚ ਇੰਨੀ ਮੁਸ਼ਕਲ ਨਹੀਂ, ਯਾਨੀ ਕਿ 4 ਤੋਂ 5 ਫੁੱਟ ਇਹਨੂੰ ਚਾਹੀਦਾ ਹੁੰਦਾ ਪਾਣੀ ਜਿਹੜਾ ਆਪਣਾ।
ਡਾਕਟਰ ਸਾਹਿਬ, ਕੋਈ ਕਿੰਨੀ ਕੁ ਲੋਕਾਂ ਨੂੰ ਅਜੇ ਜ਼ਰੂਰਤ ਹੈ?
ਸਾਨੂੰ ਹਾਲ ਦੀ ਘੜੀ ਤੇ ਰਮਦਾਸ ਵਾਲੀ ਸਾਈਡ ਦੇ ਉੱਤੇ ਅਸੀਂ ਆਏ ਆ, ਉੱਥੇ ਤੇ ਰਾਹਤ ਮਿਲ ਗਈ ਆ ਪਾਣੀ ਤੋਂ ਲਗਭਗ ਕਾਫੀ ਕਾਫੀ ਹੱਦ ਤੱਕ ਮਿਲ ਗਈ ਆ, ਪਰ ਇਧਰਲੀ ਸਾਈਡ ਦੇ ਉੱਤੇ
ਸਰ ਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਬਾਲਾ ਸਾਹਿਬ, ਕਿੱਦਾਂ ਦੀ ਪੋਜੀਸ਼ਨ ਤੁਸੀਂ ਦੇਖ ਕੇ ਆਏ?
ਪੋਜੀਸ਼ਨ ਕਾਫੀ ਡਾਵਾਂਡੋਲ ਆ, ਕਿਉਂਕਿ ਇੱਕ ਤੇ ਸਾਡੇ ਸਾਹਮਣੇ ਜਿਹੜੀ ਮੁਸੀਬਤ ਆਈ ਆ, ਉਹ ਪਾਣੀ ਦਾ ਪੱਧਰ ਵਧਣ ਦੇ ਨਾਲ ਆਈ।
ਅੱਛਾ ਜੀ।
ਹੁਣ ਜਿਹੜੀ ਨਵੀਂ ਮੁਸੀਬਤ ਸਾਡੀ ਸ਼ੁਰੂ ਹੋਣੀ ਆ, ਉਹ ਪਾਣੀ ਦਾ ਪੱਧਰ ਘਟਣ ਨਾਲ ਵੀ ਹੋਣੀ ਆ। ਜੀ। ਉਹ ਇਹਨੂੰ ਦੇਖਣ ਦੀ ਲੋੜ ਆ ਵੀ ਪੰਜਾਬ ਦੇ ਲੋਕ ਜਿਹੜੇ ਆ, ਉਹਨਾਂ ਨੇ ਬਹੁਤ ਵੱਡਾ ਦਿਲ ਦਰਿਆ ਆ ਉਹਨਾਂ ਦਾ ਕਿ ਬੜੀ ਵੱਡੀ ਜਿਹੜੀ ਆ ਮਨੁੱਖਤਾ ਦੀ ਸੇਵਾ ਕਰ ਰਹੇ ਆ। ਅਸੀਂ ਦੇਖ ਰਹੇ ਹਾਂ ਦੂਰ ਦੁਰਾਡੇ ਤੋਂ ਟਰੈਕਟਰ ਟਰਾਲੀਆਂ ਤੇ ਸੇਵਾ ਲੈ ਕੇ ਆ ਰਹੇ ਆ। ਇੱਧਰਲੇ ਪਾਸੇ ਇੰਨਾ ਜਿਹੜਾ ਮਤਲਬ ਕਿ ਪੱਕਿਆ ਹੋਇਆ ਰਾਸ਼ਨ ਜਿਹੜਾ ਪਹੁੰਚ ਰਿਹਾ, ਉਹਦੀ ਵੇਸਟੇਜ ਹੋ ਰਹੀ ਹੈ ਤੇ ਅਸੀਂ ਪੰਜਾਬ ਦੇ ਲੋਕਾਂ
ਤੁਹਾਡਾ ਇਹ ਮੈਂ ਗੱਲ ਟੋਕਦਾ ਵੀ ਇਹ ਗੱਲ ਜ਼ਰੂਰ ਆ ਵੀ ਲੋਕਾਂ ਵੱਲੋਂ ਆ ਰਿਹਾ ਵੀ ਭਾਈ ਰਾਸ਼ਨ ਨਾ ਲੈ ਕੇ ਆਓ, ਰਾਸ਼ਨ ਬਹੁਤ ਜ਼ਿਆਦਾ ਸਾਡੇ ਕੋਲ ਆ ਰਿਹਾ।
ਹਾਂਜੀ।
ਤੇ ਕੀ ਲੋਕ ਲੈ ਕੇ ਆਏ?
ਵੇਖੋ, ਇਸ ਵੇਲੇ ਰਾਸ਼ਨ ਦੀ ਕੋਈ ਕਮੀ ਨਹੀਂ, ਉਹਦੀ ਵੇਸਟੇਜ ਹੋ ਰਹੀ ਹੈ ਤੇ ਸਾਡੀ ਅਪੀਲ ਹੈ ਕਿ ਰਾਸ਼ਨ ਨਾ ਲਿਆਇਆ ਜਾਵੇ, ਕਿਉਂਕਿ ਜਦੋਂ ਪਾਣੀ ਦਾ ਪੱਧਰ ਉਤਰੂਗਾ, ਜਿਹੜੇ ਲੋਕ ਇਲਾਕੇ ਜਿਹੜੇ ਆ ਹੜ੍ਹ ਤੋਂ ਪ੍ਰਭਾਵਿਤ ਹੋਏ ਆ, ਉੱਥੋਂ ਲੋਕ ਨਿਕਲ ਕੇ ਆਪਣੇ ਰਿਸ਼ਤੇਦਾਰਾਂ ਕੋਲ ਚਲੇ ਗਏ ਆ, ਔਰਤਾਂ, ਬੱਚੇ, ਬਜ਼ੁਰਗ। ਤੇ ਜਿਹੜਾ ਇੱਕ ਜੀਅ ਘਰ ਦੇ ਵਿੱਚ ਬੈਠਾ, ਆਪਣੀ ਛੱਤ ਤੇ ਬੈਠਾ, ਉਹਨੂੰ ਜਿਹੜਾ ਵਾ ਪ੍ਰਸ਼ਾਦਾ ਪਾਣੀ ਲੋਕਾਂ ਵੱਲੋਂ ਪਹੁੰਚਾਇਆ ਜਾ ਰਿਹਾ। ਜਦੋਂ ਉਹ ਪਾਣੀ ਦਾ ਪੱਧਰ ਘਟਣ ਤੇ ਆਪਣੇ ਘਰਾਂ ਦੇ ਵਿੱਚ ਵਾਪਸ ਪਰਤਣਗੇ, ਅਸਲ ਦੇ ਵਿੱਚ ਉਹਨਾਂ ਦੀਆਂ ਜ਼ਰੂਰਤਾਂ ਉਦੋਂ ਸ਼ੁਰੂ ਹੋਣੀਆਂ। ਉਦੋਂ ਉਹਨਾਂ ਦੀ ਸਾਰ ਕਿਸੇ ਨੇ ਨਹੀਂ ਲੈਣੀ। ਸਾਡੀ ਰਿਕੁਐਸਟ ਹੈ ਕਿ ਵੀਰ ਮੇਰੇ ਬੜੇ ਸ਼ਰਮੇ ਨਾਲ ਚੱਲੋ। ਇਹ ਜਿਹੜੀ ਮੁਸੀਬਤ ਸਾਡੇ ਗਲ ਪੈ ਗਈ ਹੈ, ਇਹ ਕੋਈ 2-4 ਦਿਨ ਦੀ ਮੁਸੀਬਤ ਨਹੀਂ ਹੈ। ਸਾਨੂੰ ਅਪ੍ਰੈਲ ਮਹੀਨੇ ਤੱਕ ਇਸ ਮੁਸੀਬਤ ਦੇ ਨਾਲ ਨਜਿੱਠਣਾ ਪੈਣਾ। ਜਿੰਨਾ ਚਿਰ ਤੱਕ ਅਸੀਂ ਨਵੀਂ ਕਣਕ ਬੀਜ ਕੇ ਪੈਦਾ ਨਹੀਂ ਕਰ ਲੈਂਦੇ, ਓਨਾ ਚਿਰ ਤੱਕ ਸਾਨੂੰ ਜਿਹੜਾ ਨਜਿੱਠਣਾ ਪੈਣਾ ਇਹਦੇ ਨਾਲ।
ਪਰ ਅਪ੍ਰੈਲ ਤੋਂ ਪਹਿਲਾਂ ਇਹਨੂੰ ਬਣਾਉਣਾ ਵੀ ਪੈਣਾ ਆ, ਇਹਦੀ ਗਰਾਊਂਡ ਵੀ ਬਣਾਉਣੀ ਪੈਣੀ ਆ।
ਇਹਨੂੰ ਜੇ ਹੁਣ ਲੋਕਾਂ ਨੂੰ ਪੈਰਾਂ ਸਿਰ ਖੜ੍ਹੇ ਕਰਨਾ ਤੇ ਸਾਨੂੰ ਇਸ ਤਰੀਕੇ ਨਾਲ ਚੱਲਣਾ ਪਊਗਾ ਕਿ ਵੇਖੋ, ਸਾਡੇ ਸਾਹਮਣੇ ਕਣਕ ਦੀ ਬਿਜਾਈ ਦਾ ਸੀਜ਼ਨ ਆਉਣਾ।
ਕੋਈ ਪਿੰਡਾਂ ਦੇ ਵਿੱਚ ਚਾਰ ਚਾਰ ਕਿਸਾਨ ਗਰੁੱਪ ਬਣਾਉਣ ਤੇ 10 ਕਿੱਲੇ ਅਡਾਪਟ ਕਰ ਲੈਣ। ਕਿਸੇ ਪਿੰਡ ਦੇ ਵਿੱਚ ਆਉਣ, 10 ਕਿੱਲੇ ਅਡਾਪਟ ਕਰਨ ਵੀ ਅਸੀਂ ਜਿਹੜਾ ਇਹਨਾਂ 10 ਕਿੱਲਿਆਂ ਦੀ ਕਣਕ ਦੀ ਬਿਜਾਈ ਕਰਕੇ ਦੇਵਾਂਗੇ। ਉਹ ਕਿਸਾਨ ਕੋਈ ਵੀ ਹੋਵੇ, ਕਿਸਾਨ ਹੋਵੇ, ਮਜ਼ਦੂਰ ਹੋਵੇ, ਜਿਹਦਾ ਜਿਹੜਾ ਰਕਬਾ ਖਰਾਬ ਹੋਇਆ ਝੋਨੇ ਦਾ, ਕਿਉਂਕਿ ਉਹਦੀ ਫਸਲ ਮਾਰੀ ਗਈ, ਉਹਦੇ ਕੋਲ ਅਗਲੀ ਫਸਲ ਦੀ ਬਿਜਾਈ ਨਹੀਂ ਹੋਣੀ। ਚਾਰ ਬੰਦੇ ਰਲ ਕੇ 10 ਕਿੱਲੇ ਤੇ ਕਣਕ ਬਿਜਾਈ ਕਰ ਸਕਦੇ, ਨਹੀਂ ਚਾਰ ਰਲ ਕੇ ਕਰ ਸਕਦੇ, ਅੱਠ ਰਲ ਕੇ 10 ਕਿੱਲੇ ਕਰ ਦੇਣ। ਠੀਕ ਹੈ ਜੀ। ਇਹਦੋਂ ਅੱਗੇ ਪਸ਼ੂਆਂ ਦੇ ਚਾਰੇ ਵਾਸਤੇ ਜਿਹੜੀ ਇਹਨੂੰ ਵੱਖ-ਵੱਖ ਐਂਗਲਾਂ ਤੋਂ ਵੇਖਣਾ ਪੈਣਾ। ਹੁਣ ਇੱਧਰਲਾ ਤੇ ਸਾਰਾ ਇਲਾਕਾ ਜਿਹੜਾ ਝੋਨੇ ਦਾ ਸੀਗਾ, ਉਹ ਸਾਰਾ ਮਾਰਿਆ ਗਿਆ। ਪਰਾਲੀ ਦੀ ਵੱਡੀ ਸਮੱਸਿਆ ਪਸ਼ੂਆਂ ਵਾਸਤੇ ਸੁੱਕੇ ਦੀ ਆਊਗੀ ਸਾਨੂੰ। ਜਿਹੜੇ ਇਲਾਕੇ ਬਚੇ ਆ, ਉਹਨਾਂ ਇਲਾਕਿਆਂ ਦੇ ਵਿੱਚ ਕਿਸਾਨ ਨੂੰ ਪਰਾਲੀ ਨੂੰ ਅੱਗ ਨਹੀਂ ਲਾਉਣੀ ਚਾਹੀਦੀ। ਉਹ ਪਰਾਲੀ ਦੀ, ਝੋਨੇ ਦੀ ਕਟਾਈ ਤੋਂ ਬਾਅਦ ਦੇ ਵਿੱਚ ਪਰਾਲੀ ਜਿਹੜੀ ਆ ਸੁਕਾ ਕੇ ਆਪੋ ਆਪਣੇ ਇਲਾਕੇ ਦੇ ਵਿੱਚ ਰੱਖਣ। ਸਿਆਲ ਦਾ ਲੰਬਾ ਸਮਾਂ ਤੇ ਵੱਧ ਸੁੱਕੇ ਦੀ ਜ਼ਰੂਰਤ ਮਹਿਸੂਸ ਹੋਣੀ।
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਵੀ ਜਿਹੜੇ ਥੱਲੇ ਰਹਿੰਦ ਖੂੰਹਦ ਆ ਤੇ ਉਹਨੂੰ ਉਹਨਾਂ ਦੇ ਕੰਮ ਆ ਸਕੇ।
ਹਾਂ, ਉਹ ਪਸ਼ੂਆਂ ਦੇ ਕੰਮ ਆ ਸਕੇ।
ਤੂੜੀ ਦੇ ਰੇਟ ਜਿਹੜੇ ਨੇ, ਚਲੋ ਅਜੇ ਤੇ ਪੰਜਾਬ ਆ ਤੇ ਪੰਜਾਬ 'ਚ ਲੋਕ ਇੱਕ ਦੂਜੇ ਦੀ ਬਹੁਤ ਸਹਾਇਤਾ ਕਰ ਰਹੇ ਆ। ਆਉਣ ਵਾਲੇ ਦਿਨਾਂ 'ਚ ਤੂੜੀ ਦੇ ਰੇਟ ਵੀ ਅਸਮਾਨੀ ਚੜ੍ਹਨ ਦੇ ਜਿਹੜਾ ਖਦਸ਼ਾ।
ਤੂੜੀ ਦੇ ਰੇਟ ਵੀ ਅਸਮਾਨੀ ਚੜ੍ਹਨਗੇ। ਤੂੜੀ ਓਨੀ ਐਤਕੀਂ ਨਹੀਂ ਸੀ ਬਣਾਈ, ਅਸੀਂ ਵੇਖਿਆ ਬਹੁਤ ਸਾਰੇ ਜਿੰਨੀ ਕੁ ਜ਼ਰੂਰਤ ਓਨੀ ਕੁ ਬਣਾਈ ਸੀਗੀ, ਜ਼ਿਆਦਾ ਬਣਾਈ ਨਹੀਂ, ਕਿਉਂਕਿ ਬਹੁਤ ਕੋਸਟਲੀ ਇਹ ਜਿਹੜਾ ਤੂੜੀ ਪੈਂਦੀ ਆ। ਹੁਣ ਸਾਡੇ ਕੋਲ ਸਮਾਂ ਆ ਵੀ ਸਾਡੇ ਕੋਲ ਝੋਨੇ ਦੀ ਪਰਾਲੀ ਦੀ ਆਮਦ ਹੋਣੀ ਆ ਤੇ ਉਹ ਜਿਹੜੀ ਪਰਾਲੀ ਆ ਉਹਨੂੰ ਜਿਹੜਾ ਵਾ ਸਾਂਭ ਲਿਆ ਜਾਵੇ ਤੇ ਤਾਂ ਜਿਹੜੀ ਆ ਉਦੋਂ ਜਦੋਂ ਉਹਨਾਂ ਨੂੰ ਹੜ੍ਹ ਪੀੜਤ ਇਲਾਕਿਆਂ ਨੂੰ ਜ਼ਰੂਰਤ ਮਹਿਸੂਸ ਹੋਵੇ ਤੇ ਨਾਲ ਦੀ ਨਾਲ ਉਹਨਾਂ ਤੱਕ ਪੁੱਜਦੀ ਕੀਤੀ ਜਾਵੇ। ਇਸ ਤਰੀਕੇ ਨਾਲ ਜਿਹੜਾ ਵਾ ਮਤਲਬ ਵੀ ਇਹ ਜਿਹੜਾ ਸਿਲਸਿਲਾ ਬਣਨਾ ਚਾਹੀਦਾ। ਪਿੰਡ ਪੱਧਰ ਤੇ ਸਾਡੇ ਪਿੰਡਾਂ ਨੂੰ ਇਹ ਜਿਹੜਾ ਵਾ ਉਹ ਆਪਣੀ ਧੜੇਬੰਦੀ ਤੋਂ ਉੱਠ ਕੇ, ਉੱਪਰ ਉੱਠ ਕੇ ਜਿਹੜਾ ਵਾ ਉਹ ਕੰਮ ਕਰਨ ਦੀ ਲੋੜ ਆ ਤੇ ਫੇਰ ਹੀ ਜਿਹੜਾ ਵਾ ਇਹ ਜਿਹੜੇ ਇਸ ਇਲਾਕੇ ਦੇ ਲੋਕ ਆ ਉਹ ਸਰਵਾਈਵ ਕਰ ਸਕਦੇ ਆ, ਨਹੀਂ ਤੇ ਕੋਈ ਵੈਸੇ ਹਾਲਾਤ ਕੋਈ ਸੁਖਾਵੇਂ ਨਹੀਂ।
ਲੋਕਾਂ ਦੇ ਵਿੱਚ ਇੱਕ ਇਹ ਵੀ ਚੀਜ਼ ਆ ਰਹੀ ਆ ਕਿ ਜਿੱਦਾਂ ਹੁਣ ਮੰਨ ਲਓ ਵੀ ਪਾਣੀ ਕੰਟਰੋਲ ਆ। ਹਾਂ। ਲੋਕਾਂ ਦੇ ਵਿੱਚ ਇਹ ਵੀ ਆ ਵੀ ਹਾਂ, ਜਿਹੜੇ ਬੰਨ੍ਹ ਆ ਉਹ ਬੰਨ੍ਹੇ ਜਾਣ। ਹੁਣ ਥੋੜ੍ਹੇ ਵੀ ਜਿਹੜਾ ਪਾਣੀ ਜਿਹੜਾ ਪਿੱਛੋਂ ਥੋੜ੍ਹਾ ਥੋੜ੍ਹਾ ਆਉਣ ਡਿਆ, ਉਹ ਕਿਸੇ ਨਾ ਕਿਸੇ ਕਾਰਨ ਰੁਕ ਸਕੇ।
ਦੇਖੋ ਜੀ, ਪਾਣੀ ਜਿਹੜਾ ਵਾ ਨਾ, ਬਰਸਾਤ ਜਿਹੜੀ ਆ ਲਗਾਤਾਰ ਹੋ ਰਹੀ ਆ ਤੇ ਡੈਮ ਦੇ ਜਿਵੇਂ ਇੱਧਰ ਮਾਧੋਪੁਰ ਤੋਂ ਜਿਹੜੇ ਫਲੱਡ ਗੇਟ ਸੀਗੇ ਉਹ ਟੁੱਟੇ ਆ ਉੱਥੋਂ, ਤੇ ਹੁਣ ਸਾਨੂੰ ਲੱਗਦਾ ਵੀ ਉਹ ਕਿਤੇ ਪਿੱਛੇ ਪਾਣੀ ਕੰਟਰੋਲ ਕਰਨਗੇ ਤੇ ਫੇਰ ਹੀ ਇਹ ਜਿਹੜਾ ਇਹ ਇਲਾਕੇ ਦਾ, ਪਰ ਜੋ ਜਿੰਨਾ ਪਾਣੀ ਦਾ ਪੱਧਰ ਇਸ ਵੇਲੇ ਹੈਗਾ, ਇਹ ਵੀ ਸਾਨੂੰ ਲੱਗਦਾ ਵੀ 10 ਦਿਨ ਤੋਂ ਪਹਿਲਾਂ ਨਹੀਂ ਘਟਣ ਵਾਲਾ, ਕਿਉਂਕਿ ਸੜਕ ਜਿਹੜਾ ਸਾਡੀ ਸਰਕਾਰ ਵਿਕਾਸ ਕਰ ਰਹੀ ਹੈ ਨਾ ਰੋਡ ਬਣਾ ਕੇ, ਅਸਲ ਦੇ ਵਿੱਚ ਸਾਨੂੰ ਵਿਕਾਸ ਨੇ ਹੀ ਮਾਰਿਆ। ਉਹ ਰੋਡ ਜਿਹੜੇ ਇੰਨੇ ਉੱਚੇ ਬਣਾ ਤੇ ਆ, ਜਿਹੜੀਆਂ ਉਹਦੇ ਥੱਲੇ ਪੁਲੀਆਂ ਪਾਉਣੀਆਂ ਸੀ ਪਾਣੀ ਦੀ ਕਰਾਸਿੰਗ ਵਾਸਤੇ, ਉਹ ਬਹੁਤ ਘੱਟ ਪਾਈਆਂ। ਤੇ ਉਹ ਰੋਡ ਉੱਚੇ ਆ, ਉਹ ਪਾਣੀ ਜੇ ਤੁਸੀਂ ਵੇਖੋ ਨਾ, ਆਹ ਰੋਡ ਆ ਵਿੱਚੋਂ ਦੀ ਲੰਘ ਰਿਹਾ, ਉਹ ਰੋਡ ਦੇ ਪਿਛਲੇ ਪਾਸੇ 2 ਫੁੱਟ ਪਾਣੀ ਦਾ ਲੈਵਲ ਉੱਚਾ ਆ, ਅਗਲੇ ਪਾਸੇ 2 ਫੁੱਟ ਨੀਵਾਂ। ਜੇ ਉਹ ਸੜਕ ਨੀਵੀਂ ਹੁੰਦੀ ਜਾਂ ਪੁਲੀਆਂ ਦੀ ਗਿਣਤੀ ਵੱਧ ਹੁੰਦੀ ਤੇ ਪਾਣੀ ਆਉਣਾ ਸੀ ਤੇ ਨਿਕਲ ਜਾਣਾ ਸੀ। ਇਸ ਕਰਕੇ ਸਾਨੂੰ ਜਿਹੜਾ ਅਖੌਤੀ ਵਿਕਾਸ ਆ, ਵਿਕਾਸ ਨੇ ਬਹੁਤ ਵੱਡਾ ਜਿਹੜਾ ਨੁਕਸਾਨ ਪੰਜਾਬ ਦਾ ਕੀਤਾ। ਤੋ ਇਹਨੂੰ ਆਪਾਂ ਜਿਹੜੇ ਸਾਰੇ ਪੰਜਾਬ ਦੇ ਇਲਾਕੇ ਬਚੇ ਆ, ਉਹ ਰਲ ਮਿਲ ਕੇ ਆਪਾਂ ਜਿਹੜਾ ਥੋੜ੍ਹਾ ਥੋੜ੍ਹਾ ਆਪਣੇ ਸਿਰ ਤੇ ਲੈ ਲਈਏ ਤੇ ਉਹਨਾਂ ਦਾ ਜਿਹੜਾ ਦਰਦ ਆ, ਉਹ ਵੰਡਿਆ ਜਾ ਸਕੇ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।